ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਆ। ਤੇ ਅੱਜ ਆਪਣੇ ਕੋ ਆਇਆ ਆ ਬਿਕਰਮ। ਮੈਂ ਨਾ ਸੋਚਿਆ ਵੀ ਇਹਦੇ ਤੇ ਕੀ ਵੀਡੀਓ ਬਣਾਉਣੀ ਆ, ਚੱਲ ਛੱਡ, ਹਜੇ ਵੀ ਬੇਬੀ ਹੋਇਆ ਆ, ਵੀ ਸਵਾ ਮਹੀਨਾ ਹੋ ਲੈਣ ਦਈਏ, ਫੇਰ ਵੀਡੀਓ ਬਣਾਵਾਂਗੇ, ਹਨਾ। ਛੇਲਾ ਚੱਲਦਾ ਹਜੇ ਇਹਨਾਂ ਦਾ ਹੈ। ਬਟ ਬਈ ਇਹ ਬੰਦੇ ਦੀਆਂ ਹਰਕਤਾਂ ਇੱਦਾਂ ਦੀਆਂ ਹੈ ਨਾ ਵੀ ਤੁਹਾਨੂੰ ਮਜਬੂਰ ਕਰੂਗਾ ਵੀ ਤੁਸੀਂ ਮੈਨੂੰ ਮੇਰੀ ਕੁੱਤੇ ਖਾਣੀ ਕਰੋ, ਹਨਾ। ਤੇ ਦੇਖ ਲਓ, ਹਨਾ, ਤੁਸੀਂ ਆਪ ਦੇਖ ਲਓ, ਹਨਾ। ਚੱਲ ਪਹਿਲਾਂ ਤਾਂ ਬਿਕਰਮ ਤੈਨੂੰ ਬਹੁਤ ਬਹੁਤ ਵਧਾਈਆਂ।
ਬਹੁਤ ਪਿਆਰ ਦਿੱਤਾ। ਸੋ ਬਾਕੀ ਵੀ ਸਾਰੇ ਬਲੌਗਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ। ਸੋ ਅੱਜ ਦਾ ਬਲੌਗ ਹੈਗਾ ਬੇਬੀ ਫੇਸ ਰਿਵੀਲ, ਰਿਵੀਲ ਹੀ ਕਹਿੰਦੇ ਉਹਨੂੰ ਬਾਕੀ। ਸੋ ਤੁਸੀਂ ਸਾਰੇ ਜਣੇ ਮੈਸੇਜ ਕਰਦੇ ਬੇਬੀ ਦਾ ਫੇਸ ਦਿਖਾਓ, ਫੇਸ ਦਿਖਾਓ। ਸੋ ਅੱਜ ਦਾ ਬਲੌਗ ਆ ਬੇਬੀ ਫੇਸ ਰਿਵੀਲ। ਸੋ ਸਾਰੇ ਜਣੇ ਬਲੌਗ ਨਾਲ ਬਣੇ ਰਹੋ, ਕਰਦੇ ਆ ਤੁਹਾਡੇ।
ਦੱਸੋ ਹੁਣ ਫੇਸ ਰਿਵੀਲ, ਐਡਾ ਛੋਟਾ ਬੱਚਾ ਆ ਉਹ, ਹਨਾ, ਹਜੇ ਉਹ ਸਵਾ ਮਹੀਨੇ ਦਾ ਨਹੀਂ ਹੋਇਆ, ਉਹਦੇ ਸਰਾਣੇ ਫੋਨ ਲੈ ਕੇ ਖੜੇ ਰਹਿੰਦੇ ਆ। ਉਹ ਪ੍ਰੀ ਪ੍ਰੀਮੈਚਿਓਰ ਬੇਬੀ ਆ, ਹਨਾ, ਤੇ ਉਹਦੇ ਲਈ ਤਾਂ ਤੁਸੀਂ ਕਮਰਾ ਇੱਦਾਂ ਕਲੀਨ ਚਾਹੀਦਾ ਆ। ਇਹ ਤਾਂ ਸਾਰਾ ਹੀ ਟੱਬਰ ਉੱਥੇ ਇੱਦਾਂ ਹੀ ਮਸਲਿਆ ਪਿਆ ਆ, ਹਨਾ। ਮੇਰੇ ਦੋਨੇ ਪ੍ਰੀਮੈਚਿਓਰ ਸੀ, ਮੇਰੇ ਦੋਨੇ ਬੇਬੀ ਪ੍ਰੀਮੈਚਿਓਰ ਸਰਜਰੀ ਦੇ ਨਾਲ ਹੋਏ ਆ, ਪਰ ਇੱਦਾਂ ਤਾਂ ਮੈਂ ਵੀ ਨਹੀਂ ਟਪੂ ਟਪੂ ਕਰਦੀ ਸੀ ਜਿੱਦਾਂ ਪ੍ਰੀਤੀ ਭਾਬੀ ਕਰੀ ਜਾਂਦੀ ਆ ਟਪੂ ਟਪੂ, ਹਨਾ। ਹੁਣ ਸਿਰ ਤੇ ਚੁੰਨੀਆਂ ਲੈਣ ਦਾ ਕੀ ਫਾਇਦਾ?
ਦਵਾਈ ਲੱਗਾ ਖਾਣ ਤੇ ਮਨਵੀਰ ਹੈ ਬਿਮਾਰ ਹੋ ਗਿਆ ਹੈ? ਕੀ ਹੋਇਆ ਹੈ?
ਚੱਕ ਇਹ ਚੱਕ ਦੇ ਤੇ ਮੇਰੇ ਮੋਤਰੇ।
ਲਓ ਜੀ, ਮੁੰਡਾ ਇਹਦਾ ਛੋਟਾ ਵੱਡਾ ਵੀ ਬਿਮਾਰ ਆ, ਹਨਾ। ਨਿਆਣਿਆਂ ਦੀ ਕੇਅਰ ਹੀ ਨਹੀਂ ਕਰਨੀ ਹੈਗੀ ਤੇ ਫਿਰ ਨਿਆਣਿਆਂ ਨੇ ਬਿਮਾਰ ਹੀ ਹੋਣਾ ਆ, ਹਨਾ। ਵੀ ਪਤਾ ਨਹੀਂ ਰੱਬ ਨੂੰ ਵੀ ਕੀ ਦੀਂਦਾ ਆ। ਇੱਕ ਲੋਕੀ ਆ ਜਿਹੜੇ ਤੜਫਦੇ ਪਏ ਆ ਸੜਕਾਂ 'ਤੇ, ਕਿਤੇ ਰੋਂਦੇ ਆ, ਹਨਾ। ਕੋਈ ਮੰਦਰ ਜਾਂਦਾ, ਮਸੀਤ ਜਾਂਦਾ, ਕੋਈ ਕਿਤੇ ਜਾਂਦਾ ਆ, ਵੀ ਮਿੰਨਤਾਂ ਕਰਦੇ ਰੱਬ ਦੀਆਂ ਵੀ ਸਾਨੂੰ ਔਲਾਦ ਦੇ ਦੇ, ਹਨਾ। ਉਹਨਾਂ ਨੂੰ ਰੱਬ ਦਿੰਦਾ ਨਹੀਂ, ਐਦਾਂ ਦਿਆਂ ਨੂੰ ਦੇ ਦਿੰਦਾ ਰੱਬ ਵੀ ਜਿਹਨਾਂ ਨੂੰ ਸਾਂਭਣ ਦਾ ਚੱਜ ਹੈ ਨਹੀਂ, ਹਨਾ, ਕਦਰ ਹੈ ਨਹੀਂ ਜਿਨ੍ਹਾਂ ਨੂੰ ਔਲਾਦ ਦੀ।
ਓਕੇ, ਉਦੋਂ ਕੱਪੜੇ ਬੜੇ ਹੋਏ ਸਾਡੇ। ਇੱਧਰ ਆਇਆ ਜੀ ਮੁੰਡੇ ਨੂੰ ਦੇਖਣ। ਆਜੋ ਸ਼ਾਹ ਜੀ ਉੱਪਰ।
ਕਿੰਨੇ ਇਹ ਸਫਾਈ ਪਸੰਦ ਲੋਕ ਆ, ਹਨਾ। ਉਹ ਤਾਂ ਦੇਖ ਹੀ ਗਿਆ ਕਿੱਦਾਂ ਆਹ ਆਹ ਗੰਦ ਕਿੱਦਾਂ ਪਾਇਆ ਇਹਨਾਂ ਨੇ, ਹਨਾ। ਵੀ ਇਹ ਕੱਪੜੇ ਉੱਧਰ ਵੀ ਇਹਨਾਂ ਦੇ ਕੋਲ ਮਸ਼ੀਨ ਸੀਗੀ, ਇੱਥੇ ਵੀ ਤਾਂ ਮਸ਼ੀਨ ਲਾ ਹੀ ਸਕਦੇ ਆ। ਉਹ ਮਸ਼ੀਨ ਲੈ ਕੇ ਹੀ ਆਂਦੀ ਆ, ਹਨਾ, ਬੁੜੀ ਹੱਥਾਂ ਨਾਲ ਧੋਣ ਡਈ ਆ। ਮ ਨਿਆਣੇ ਦੇ ਤਾਂ ਹੈ ਹੀ ਨਹੀਂ ਇਹ, ਨਿਆਣੇ ਦੇ ਕੱਪੜੇ ਛੋਟੇ ਛੋਟੇ ਹੁੰਦੇ ਆ, ਉਹ ਤਾਂ ਚੱਲ ਸਵਾ ਮਹੀਨਾ ਆਪਾਂ ਨਹੀਂ ਇੱਦਾਂ ਵੀ ਬਾਹਰ ਧੋ ਕੇ ਪਾਉਣੇ ਤਾਰ 'ਤੇ, ਉਹ ਉੱਦਾਂ ਹੀ ਅੰਦਰ ਹੀ ਰੱਖੀ ਦੇ ਆ, ਹਨਾ। ਤੇ ਪਰ ਇਹ ਨਿਆਣੇ ਦੇ ਨਹੀਂ ਗੇ, ਉੱਦਾਂ ਹੀ ਗੰਦ ਹੀ ਇੰਨਾ ਪਾਉਂਦੇ ਯਾਰ ਇਹ।
ਆਏ ਇਹ ਮੁੰਡਾ ਦੇਖਣਾ ਪਹਿਲਾਂ ਪਹਿਲਾਂ ਮਨਵੀਰ ਨੂੰ ਦੇਖੋ। ਮਨਵੀਰ ਕਿੱਥੇ?
ਨਹੀਂ, ਉਹ ਮੁੰਡਾ ਦੇਖਣਾ ਹੈ ਤਾਂ ਮੁੰਡਾ ਹੀ ਦੇਖੂਗਾ। ਹੋਰ ਸੌਰੀ ਸੌਰੀ, ਪਰ ਤੁਸੀਂ ਤੁਸੀਂ ਤਾਂ ਬੁੜੀਆਂ ਦੀ ਵੀ ਨਮਾਇਸ਼ ਲਾ ਦਿੰਦੇ ਆ, ਹਨਾ। ਉਹ ਮੈਂ ਅੱਗੇ ਤੈਨੂੰ ਸਬੂਤ ਸਣੇ ਦਿਖਾਊਂਗੀ ਵੀ ਤੂੰ ਬੁੜੀਆਂ ਦੀ ਨਮਾਇਸ਼ ਕਿੱਦਾਂ ਲਾਉਣਾ ਆ, ਹਨਾ। ਮੈਂ ਤੈਨੂੰ ਕਿਹਾ ਸੀ ਵੀ ਮੈਂ ਇਹਨੂੰ ਕਹਿਣਾ ਨਹੀਂ ਹਜੇ, ਵੀ ਹਜੇ ਮੁੰਡਾ ਹੋਇਆ, ਹਜੇ ਨਹੀਂ ਕਹਿਣਾ, ਬਟ ਮੇਰੇ ਤੋਂ ਨਹੀਂ ਰਿਹਾ ਜਾਂਦਾ ਦੇਖ ਕੇ ਜਦੋਂ ਤੂੰ ਇੱਦਾਂ ਗੰਦ ਪਾਉਣਾ ਆ। ਹੋਰ ਵੀ ਸਾਰੇ ਰੋਸਟਰਾਂ ਨੇ ਹੁਣ ਤੈਨੂੰ ਛਿੱਲਣਾ ਆ। ਅੱਛਾ, ਮੈਂ ਹੀ ਨਹੀਂ, ਸਾਰਿਆਂ ਨੇ ਛਿੱਲਣਾ। ਇੱਦਾਂ ਕਹਿ ਤੂੰ ਕਿ ਆਹ ਮੇਰਾ ਮੁੰਡਾ ਦੇਖੋ, ਆਹ ਮੇਰੀ ਘਰ ਵਾਲੀ ਦੇਖੋ, ਇੱਦਾਂ ਬੋਲ ਇਹਨੂੰ।
ਮੈਂ ਮੇਰੀ ਗੱਲ ਸੁਣ, ਮੈਨੂੰ ਕਿਹਾ, ਮੈਂ ਕਿਹਾ ਰਾਤੀ, ਮੈਂ ਕਿਹਾ ਭਾ ਨੂੰ ਮਾਰ ਗਿਆ। ਕਹਿੰਦਾ ਪਤਾ ਕਹਿੰਦਾ, ਮੈਂ ਕਿਹਾ ਦੀਦੀ ਕੀ ਬੋਲਾ, ਛੋਟਾ ਬੇਬੀ ਆ ਪਾਪਾ ਨੋ।
ਛੋਟਾ ਬੇਬੀ ਆ।
ਹੁਣ ਆਹ ਗੱਲਾਂ ਕੌਣ ਨਿਆਣੇ ਦੇ ਦਿਮਾਗ ਦੇ ਵਿੱਚ ਪਾਉਂਦਾ ਹੁੰਦਾ ਆ ਵੀ ਤੂੰ ਛੋਟੇ ਬੇਬੀ ਨੂੰ ਮਾਰ ਕੇ ਆ, ਹਨਾ? ਚੱਲ ਉਹਨੇ ਤਾਂ ਫੇਰ ਵੀ ਵਿਚਾਰੇ ਨੇ ਕਹਿਤਾ ਵੀ ਨਹੀਂ ਛੋਟਾ ਬੇਬੀ ਆ। ਕਿਸੇ ਟਾਈਮ ਨਿਆਣੇ ਦੇ ਦਿਮਾਗ ਦੇ ਵਿੱਚ ਕੁਝ ਹੋਰ ਚੱਲਦਾ ਹੋਵੇ, ਉਹ ਸੱਚੀ ਮਾਰ ਦੇਵੇ ਤਾਂ ਫੇਰ ਫੇਰ ਕਿੱਧਰ ਨੂੰ ਜਾਊਂਗਾ? ਫੇਰ ਟਿਕਟੋਕ ਤੇ ਆ ਕੇ ਰੋਣ ਲੱਗ ਜੀ, YouTube ਤੇ ਆ ਕੇ ਰੋਣ ਲੱਗ ਜੀ।
ਸਾਨੂੰ WhatsApp ਤੇ ਵੀ ਮੈਸੇਜ ਆਇਆ, ਬੱਚੇ ਦੀ ਫੋਟੋ ਪਾਓ। ਸਾਨੂੰ ਇੰਸਟਾ ਤੇ ਮੈਸੇਜ ਆਇਆ, ਬੇਬੀ ਦਾ ਫੇਸ ਰਿਵੀਲ ਕਰ ਦਿਓ, ਰਿਵੀਲ ਹੀ ਕਹਿੰਦੇ ਇਹਨੂੰ। ਤੇ ਸਾਨੂੰ ਉੱਦਾਂ ਵੀ ਮੈਸੇਜ ਆਉਂਦੇ ਬਲੌਗ ਦੇ ਵਿੱਚ ਵੀ ਬੱਚੇ ਦਾ ਫੇਸ ਦਿਖਾਓ। ਸੋ ਇਸ ਚੀਜ਼ ਲਈ ਮੈਂ ਮਾਫੀ ਮੰਗਦਾ ਹਾਂ ਤੁਹਾਡੇ ਸਾਰਿਆਂ ਦੇ ਕੋਲੋਂ। ਉਹ ਤਾਂ ਕਰਕੇ ਵੀ ਤੁਹਾਨੂੰ ਪਤਾ ਵੀ ਸਵਾ ਮਹੀਨੇ ਤੱਕ ਬੱਚੇ ਦਾ ਫੇਸ ਨਹੀਂ ਦਿਖਾਈਦਾ, ਸਵਾ ਮਹੀਨੇ ਤੱਕ ਆਪਾਂ ਬਾਹਰ ਵੀ ਨਹੀਂ ਜਾ ਸਕਦੇ ਘਰੋਂ, ਬੱਚੇ ਦਾ ਫੇਸ ਵੀ ਨਹੀਂ ਦਿਖਾ ਸਕਦੇ। ਸੋ ਇਸ ਇਸ
ਆ ਕਿਹੜੇ ਲਾਹਨਤੀ ਲੋਕ ਆ ਜਿਹੜੇ ਮੈਸੇਜ ਕਰਦੇ ਆ, ਕਿ ਜਿਹੜੇ ਕਮੈਂਟ ਕਰਦੇ ਆ, ਫ- ਬੱਚੇ ਦਾ ਫੇਸ ਰਿਵੀਲ ਕਰੋ, ਫੇਸ ਰਿਵੀਲ ਕਰੋ, ਹੈਨਾ? ਆ ਸਵਾ ਮਹੀਨੇ ਤੱਕ ਉਹਨਾਂ ਨੇ ਵਿਚਾਰਿਆਂ ਨੇ ਕਿਤੇ ਨਹੀਂ ਜਾਣਾ, ਉਹ ਤਾਂ ਟਿਕਟੋਕ ਤੇ ਵੀ ਨਹੀਂ ਆਉਂਦੇ ਰਾਤ ਨੂੰ। ਤੀਵੀਂ ਆਦਮੀ ਸਾਰੀ ਰਾਤ ਉਹ ਟਿਕਟੋਕ ਤੇ ਨਹੀਂ ਆਉਂਦੇ ਹੈਗੇ ਵਿਚਾਰੇ, ਤੇ ਤੁਸੀਂ ਕਹੀ ਜਾਂਦੇ ਆ ਬੱਚੇ ਦਾ ਫੇਸ ਰਿਵੀਲ ਕਰਾਓ। ਇੱਦਾਂ ਥੋੜ੍ਹਾ ਹੁੰਦੀ ਹੈ ਨਾ। ਵਿਚਾਰੇ YouTube ਤੇ ਉਹ ਕੁਛ ਦਿਖਾਵੇ ਆਪਦੀ ਘਰ ਵਾਲੀ, ਹੈਨਾ? ਤੁਸੀਂ ਬੱਚੇ ਦਾ ਫੇਸ ਰਿਵੀਲ ਕਰਾਉਣ ਨੂੰ ਕਹੀ ਜਾਂਦੇ, ਇਹ ਚੰਗੀਆਂ ਗੱਲਾਂ ਥੋੜ੍ਹਾ। ਨਹੀਂ, ਇਹ ਚੰਗੀਆਂ ਗੱਲਾਂ ਨਹੀਂ। ਮੈਂ ਵਿਕਰਮ ਤੇਰੇ ਨਾਲ ਆ।
ਲੋ ਵੀ ਮਨ ਵੀ ਲੱਗਾ ਬਲੌਗ ਬਣਾਉਣ। ਤੇਰੀ ਰੀਸ ਲੱਗਾ, ਇੱਕ ਮਿੰਟ। ਇਹ ਸਕੂਲੇ ਜਾ, ਰੀਸਾਂ ਰੂਸਾਂ ਨਾ ਕਰ ਇੱਥੇ। ਚੱਲ ਸਟਾਰਟ। ਇਹ ਸਕੂਲੇ
ਕਿੱਡੀ ਸੋਹਣੀ ਗੱਲ ਕੀਤੀ ਹੈ ਸਕੂਲ ਦੀ, ਹੈ ਨਾ? ਦੇਖ ਲਓ ਕਿੱਡਾ ਸਿਆਣਾ ਆ। ਗੱਲਾਂ ਤੋਂ ਇੱਦਾਂ ਹੀ ਲੋਕਾਂ ਨੇ ਕਹਿਣਾ ਹੈ, ਜੱਜ ਕਰਨਾ ਹੈ, ਪਰ ਹੈ ਨਾ ਸਕੂਲ ਕਿਹਨੇ ਭੇਜਣਾ? ਮਾਂ ਨੇ ਭੇਜਣਾ। ਮਾਂ ਤਾਂ ਸਾਰੀ ਰਾਤ ਟਿਕਟੋਕ ਤੇ ਬੈਠੀ ਰਹਿੰਦੀ ਹੈ, ਸਕੂਲ ਕੌਣ ਭੇਜੂ? ਹੁਣ ਤਾਂ ਉੱਦਾਂ ਹੀ ਜਮਾਂ, ਹੁਣ ਤਾਂ ਦੋ ਹੋ ਗਏ ਆ, ਹੁਣ ਤਾਂ ਉੱਦਾਂ ਹੀ ਨਹੀਂ ਭੇਜ ਹੋਣਾ ਹੈਗਾ, ਹੈ ਨਾ? ਇਹ ਤਾਂ ਵਲੋਗ ਹੀ ਬਣਾਉ ਪੁੱਤਰ, ਜਿੱਦਾਂ ਤੂੰ ਜੋ ਕਰਦਾ ਆ ਉਹੋ ਹੀ। ਜਿੱਦਾਂ ਜੋ ਐਵੇਂ ਤਾਂ ਨਹੀਂ ਕਹਾਵਤਾਂ ਬਣੀਆਂ ਹੈਗੀਆਂ ਵੀ ਜੋ ਕੰਮ ਕਰਦੀਆਂ ਮਾਵਾਂ ਲ- ਲੋਕੋ ਉਹ ਕੰਮ ਕਰਦੀਆਂ ਧੀਆਂ, ਤੇ ਜਿਹੜੇ ਮੁੰਡੇ ਹੁੰਦੇ ਆ ਉਹ ਵੀ ਆਪਦੇ ਪੇ ਤੇ ਹੀ ਜਾਂਦੇ ਆ, ਦੁੱਧਾਂ ਤੇ ਬੁੱਧਾਂ ਜਾਂਦੀਆਂ ਆ, ਹਨਾ?
ਮੁੰਡੇ ਨੂੰ ਕੀ ਹੁੰਦਾ? ਮੁੰਡੇ ਨੂੰ ਰੋਂਦਾ ਆ ਤੇ ਨਿਆਣਾ ਰੋਂਦਾ ਹੀ ਹੁੰਦਾ ਛੋਟਾ ਹੈ। ਕਿਉਂ, ਕੀ ਹੋਇਆ? ਠੀਕ ਹੋਣਾ, ਉੱਦਾਂ ਕਰਦਾ ਹੋਣਾ ਬੱਚਾ। ਦੁੱਧ ਪੀਂਦਾ ਨਹੀਂ? ਮਾੜੇ ਬਾਹਰ ਬੂਰ ਘੁਮਾ ਇਹਨੂੰ ਦੋ ਮਿੰਟ ਤੇ ਵਿਹੜੇ 'ਚ।
ਉਹ ਪ੍ਰੀਤੀ, ਤੂੰ ਤਾਂ ਬਿਲਕੁਲ ਹੀ ਚੇਂਜ ਹੋ ਗਈ ਹੈਂ। ਹੁਣ ਤਾਂ ਤੂੰ ਸਿਰ ਤੇ ਚੁੰਨੀ ਲੈ ਕੇ ਬਹਿ ਗਈ। ਜਦੋਂ ਮੁੰਡਾ ਇੱਕ ਦੋ ਦਿਨਾਂ ਦਾ ਸੀ ਉਦੋਂ ਉੱਥੇ ਸੁਰਖੀਆਂ ਬਿੰਦੀਆਂ ਲਾ ਕੇ, ਹੈ ਨਾ, ਝਾਟੇ ਇੱਦਾਂ ਨੰਗੇ ਰੱਖ ਕੇ ਤੁਰੀ ਫਿਰਦੀ ਸੀ। ਹੁਣ ਇੱਥੇ ਸਿਰ ਤੇ ਚੁੰਨੀ ਲਈ ਆ। ਹਰਦੂ ਲਾਉਣ ਤੇ ਇੱਦਾਂ ਦੀ ਜਨਾਨੀ ਦੇ, ਹੈ ਨਾ? ਉਹ ਉਦੋਂ ਕਰਨ ਵਾਲਾ ਨੂੰ ਇੰਨਾ ਨਹੀਂ ਪਤਾ ਵੀ ਹੈਗਾ ਵੀ ਇੱਦਾਂ ਨਿਆਣਾ ਜਦੋਂ ਜੰਮਿਆ ਆ, ਜਣੇਪਾ ਆ ਹਜੇ ਉਹਦਾ, ਛਿਲੇ 'ਚ ਆ ਉਹ, ਉਹਦਾ ਸਿਰ ਢੱਕ ਲਵਾਂ। ਹੁਣ ਉਹਦੇ ਚੁੰਨੀ ਦੇਤੀ। ਦੱਸੋ ਕੀ ਇਹਨਾਂ ਦਾ ਕਰ ਲੈਣਾ ਆ? ਹੁਣ ਚੁੰਨੀ ਲੈਣ ਦਾ ਕੋਈ ਫਾਇਦਾ ਨਹੀਂਗਾ।
ਸਾਡਾ ਮਨਦੀਪ ਜਿਹੜਾ ਉਹ ਵੀ ਸੌਂ ਚੁੱਕਿਆ ਆ ਤੇ ਸਾਡਾ ਜਿਹੜਾ ਨੰਨੂ ਆ ਅੱਜ ਉਹ ਖੇਡਦਾ ਪਿਆ ਆ। ਖੇਡਦਾ ਸੀਗਾ, ਉਹਦੇ ਨਾਲ ਦਰਦ ਬਹੁਤ ਹੋਣ ਡਈ ਆ ਸੋਫੇ ਤੇ, ਤੇ ਉਹ ਅੱਜ ਮਤਲਬ ਬਹੁਤ ਜ਼ਿਆਦਾ ਰੋਣ ਡਿਆ ਸੀਗਾ। ਸਵੇਰ ਦਾ ਅੱਜ ਰੋਈ ਜਾਂਦਾ, ਰੋਈ ਜਾਂਦਾ, ਰੋਈ ਜਾਂਦਾ। ਸੋ ਸਵੇਰ ਦਾ ਧਿਆਨ ਮੇਰਾ ਇਹਦੇ ਵੱਲ ਲੱਗਾ ਹੋਇਆ ਆ ਤੇ ਹੁਣ ਆਰਾਮ ਨਾਲ ਬੈਠ ਚੁੱਕਿਆ, ਦੁੱਧ ਪੀ ਲਿਆ ਆ, ਦੁੱਧ ਪੀ ਗਿਆ।
ਉਹ ਕਿੱਡੀ ਬੇਵਕੂਫ ਜਨਾਨੀ ਆ ਇਹ, ਹਨਾ? ਦੱਸੋ, ਕੈਮਰਾ ਉਹਦੇ, ਮੋਬਾਈਲ ਉਹਦੇ, ਹਨਾ, ਫੇਸ ਦੇ ਉੱਤੇ ਉਹਦੇ ਉੱਤੇ ਲੱਦ ਲੈ ਕੇ ਬੈਠੀ, ਉਹਦੇ ਲਾਗੇ ਲੈ ਕੇ ਬੈਠੀ ਆ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ, ਹਨਾ? ਉਹ ਕਿੰਨਾ ਛੋਟਾ ਬੇਬੀ ਆ, ਉਹ ਕਿੰਨੇ ਚਿਰ ਮਸ਼ੀਨ 'ਚ ਰਹਿ ਕੇ ਆਇਆ, ਤੈਨੂੰ ਇੰਨੀ ਮਾੜੀ ਮੋਟੀ ਤਾਂ ਅਕਲ ਚਾਹੀਦੀ ਆ। ਫੇਰ ਕਹਿੰਦੀ ਆ ਬਿਮਾਰ ਹੋ ਗਿਆ ਉਹ। ਬਿਮਾਰ ਹੀ ਹੋਣਾ ਆ। ਉਹਨੂੰ ਟਿਕਟੋਕ ਤੇ ਲੈ ਜਾ, ਜਿੱਦਾਂ ਤੂੰ ਬੈਠੀ ਰਹਿੰਦੀ ਉਹਨੂੰ ਵੀ ਬਿਠਾ ਦੇ। ਉਹਨੂੰ ਦੇਖੀ ਕਿੱਦਾਂ ਠੀਕ ਹੋ ਜਾਣਾ ਆ। ਸਾਰੀਆਂ ਦਵਾਈਆਂ ਟਿਕਟੋਕ ਤੇ ਆ, ਹਨਾ? ਨਾਲੇ ਚਾਰ ਪੈਸੇ ਬਣਨਗੇ, ਹਨਾ?
ਸਾਫ ਸਫਾਈ ਕੀਤੀ ਇਹਦੀ। ਤੇ ਇੱਕ ਨਾ ਮੈਨੂੰ ਤਾਂ ਲੱਗਦਾ ਕਿ ਇਹਦੇ ਨਾਲ ਧੁੰਨੀ ਦੇ ਵਿੱਚ ਦਰਦ ਹੁੰਦੀ ਸੀਗੀ ਤੇ।
ਉਹ ਥੋੜਾ ਉਹਦੇ ਤੇ ਤੇਲ ਵਗੈਰਾ ਲਾਇਆ ਆ, ਘੇ ਵਗੈਰਾ ਲਾਇਆ ਸੀਗਾ ਤੇ ਘੇ ਲਾ ਕੇ ਫਿਰ ਹੁਣ ਥੋੜਾ ਸੈੱਟ ਆ, ਠੀਕ ਆ। ਤੇ ਦੋ ਤਿੰਨ ਵਾਰੀ ਆਪਾਂ ਫੇਰ ਲਗਾ ਦਾਂਗੇ। ਤੇ ਰਾਤ ਸਾਰੀ ਨਹੀਂ ਸੌਂਦਾ, ਸਾਰੀ ਰਾਤ ਨਹੀਂ ਸੌਂਦਾ, ਸਾਰੀ ਰਾਤ ਮੈਨੂੰ ਜਗਾ ਕੇ ਰੱਖਦਾ। ਤੇ ਇੱਕ ਮਿੰਟ ਵੀ ਕਹਿ ਲਓ ਵੀ ਨੀਂਦ ਨਹੀਂ ਪੂਰੀ ਹੁੰਦੀ ਹੁਣ ਤਾਂ, ਮਤਲਬ ਇਹ ਸਾਰੀ।
ਫੇਰ ਤਾਂ ਮਾਂ ਤੇ ਚਲੇ ਗਿਆ, ਸਾਰੀ ਰਾਤ ਨਹੀਂ ਸੌਂਦਾ ਹੈਗਾ, ਹਨਾ? ਜਿੱਦਾਂ ਮਾਂ ਨਹੀਂ ਸਾਰੀ ਰਾਤ ਸੌਂਦੀ ਹੈਗੀ, ਉੱਦਾਂ ਹੀ ਮੁੰਡਾ ਵੀ ਸਾਰੀ ਰਾਤ ਨਹੀਂ ਸੌਂਦਾ। ਮੈਨੂੰ ਲੱਗਦਾ ਵਿਚਾਰੇ ਨੂੰ ਜਦੋਂ ਮਾੜੀ ਜਿਹੀ ਅੱਖ ਲੱਗਣ ਲੱਗਦੀ ਹੋਣੀ ਆ, ਉਦੋਂ ਤੁਹਾਡੇ ਵਰਗੇ ਕਾਂ ਕਾਂ ਕਰਦੇ ਰਹਿੰਦੇ ਆ ਟਿਕਟੋਕ ਤੇ ਬੈਠ ਕੇ, ਹਨਾ? ਤੇ ਉਹਨੇ ਵਿਚਾਰੇ ਨੇ ਸੌਣਾ ਕੀ ਆ ਸਾਰੀ ਰਾਤ? ਤੁਸੀਂ ਤਾਂ ਆਂਢ ਗੁਆਂਢ ਜਗਾ ਦੇਵੋ। ਕਿੱਦਾਂ ਰਾਤ ਦੰਦ ਕੱਢਦੇ ਸੀਗੇ। ਮੈਂ ਲਾਉਂਗੀ ਵੀਡੀਓ ਅੱਗੇ, ਮੈਂ ਇੱਦਾਂ ਬਿਨਾਂ ਗੱਲ ਤੋਂ ਨਹੀਂ, ਮੈਂ ਪ੍ਰੂਫ ਤੋਂ ਬਿਨਾਂ ਨਹੀਂ ਗੱਲ ਕਰਦੀ ਹੁੰਦੀ ਹੈਗੀ। ਮੈਂ ਪ੍ਰੂਫ ਲਾਉਂਗੀ ਅੱਗੇ, ਆ ਵੀਡੀਓ ਬਣਾ ਕੇ ਫਿਰ ਅੱਗੇ ਲਾਉਂਗੀ, ਦੇਖਿਓ ਜ਼ਰੂਰ।
ਸਟਾਰਟ ਕਰੀਏ ਕਰੀਏ ਕਰੀਏ, ਪਰ ਕੋਈ ਨਾ ਕੋਈ ਮੁਸੀਬਤ ਆ ਜਾਂਦੀ ਸੀ, ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਸੀ ਪ੍ਰੋਬਲਮ ਆ ਜਾਂਦੀ ਸੀਗੀ। ਸੋ ਇਸ ਕਰਕੇ ਨਹੀਂ ਆਪਾਂ ਕੰਮ ਸਟਾਰਟ ਕਰ ਪਾਏ। ਹੁਣ ਆਪਾਂ ਕੰਮ ਜਲਦੀ ਜਲਦੀ ਸਟਾਰਟ ਕਰਾਂਗੇ ਤੇ ਬਸ ਰੱਬ ਅੱਗੇ ਅਰਦਾਸ ਕਰੀ ਜਾਓ ਤੁਸੀਂ ਵੀ ਸਾਰੇ ਜਾਣੇ। ਤੇ ਬਾਕੀ ਸਾਡਾ ਨੰਨੂ ਜਿਹੜਾ ਉਹ
ਹੁਣ ਕਿਹੜਾ ਕੰਮ ਸ਼ੁਰੂ ਕਰਨ ਲੱਗੇ ਆ ਭਰਾਵਾ, ਤੁਹਾਨੂੰ ਦੱਸ ਵੀ ਦਵੋ, ਉਹ ਨਾ ਕਿਤੇ ਉਹੀ ਕਿਤੇ ਸਹਿਜ ਅਰੋੜਾ ਵਾਲਾ ਕੰਮ ਸ਼ੁਰੂ ਕਰ ਲਿਓ। ਕਹਿੰਦੇ ਹੁਣੇ ਹੁਣ ਫ੍ਰੀ ਹੋ ਗਏ ਆ ਤਾਂ ਹੁਣ ਕੰਮ ਸ਼ੁਰੂ ਕਰ ਲੈਂਦੇ ਆ। ਹੈਂ ਦੱਸੋ, ਲੋਕਾਂ ਨੂੰ ਕਹਿੰਦੀ ਆ ਅਰਦਾਸ ਕਰਿਓ, ਲੋਕੀ ਵਿਹਲੇ ਆ ਨਾ, ਤੁਹਾਡੇ ਲਈ ਅਰਦਾਸਾਂ ਕਰਨ, ਉਹ ਆਪਦੇ ਲਈ ਕੁਛ ਨਾ ਕਰਨ। ਨਾਲੇ ਅਰਦਾਸ ਨੇ ਨਹੀਂ ਸਾਰਾ ਕੁਛ ਕਰ ਦੇਣਾ ਹੁੰਦਾ, ਹੱਥੀਂ ਵੀ ਕੰਮ ਕਰਨੇ ਪੈਂਦੇ ਹੁੰਦੇ ਆ। ਤੇ ਹੁਣ ਕੰਮ ਕਿਹੜਾ ਸ਼ੁਰੂ ਕਰਨਾ, ਜਰਾ ਇਹ ਵੀ ਦੱਸ ਦਿਓ, ਘਰ ਦਾ ਕਰਨਾ?
ਆ ਜਾਂ ਜੋ ਵੀ ਆਪਣਾ ਨਾ, ਸਭ ਕੁਝ ਪੈਸੇ ਦਾ ਰਹਿ ਗਿਆ ਨਾ, ਸਭ ਕੁਝ ਪੈਸੇ ਨਾਲ ਹੀ ਆ ਯਾਰ। ਵੀ ਮੈਂ ਨਾ ਜਦੋਂ ਆਪਣੇ ਹਸਪੀਟਲ ਸੀਗਾ ਨਾ, ਉੱਥੇ ਮੈਂ ਬੜਾ ਕੁਝ ਦੇਖਿਆ ਨਾ ਵੀ ਅੱਜ ਕੱਲ੍ਹ ਜਿੱਦਾਂ ਆਪਾਂ ਜਿਹਨਾਂ ਨਾਲ ਮੈਂ ਤੁਰਿਆ ਜਾਂ ਮੈਂ ਜਿਹਨਾਂ ਦਾ ਸਾਥ ਦਿੱਤਾ ਸੀ, ਮਤਲਬ ਜਿਹਨਾਂ ਨਾਲ ਮੈਂ ਭੱਜ ਭੱਜ ਕੇ, ਜਿਹਨਾਂ ਦੇ ਮੈਂ ਆਪਣਾ ਕੰਮ ਛੱਡ ਕੇ ਮੈਂ ਤੁਰਦਾ ਰਿਹਾ ਨਾ, ਮੈਂ ਉਹ ਬੰਦੇ ਦੇਖੇ ਆ, ਉਹ ਬੰਦਿਆਂ ਨੇ ਫੋਨ ਤੱਕ ਨਹੀਂ ਕੀਤੇ ਨਾ। ਤੇ ਤੇ ਕੁਛ ਕੁ ਸਾਡੇ ਰਿਸ਼ਤੇਦਾਰ ਇੱਦਾਂ ਦੇ ਹੋ ਗਏ ਆ ਜਿਹਨਾਂ ਨੂੰ ਮਤਲਬ ਸਿਰਫ ਪੈਸੇ ਨਾਲ ਹੀ ਮਤਲਬ ਆ ਬਸ, ਵੀ ਵੀ ਬਾਕੀ ਉਹਨਾਂ ਨੂੰ ਹੋਰ ਕੁਛ ਨਹੀਂ ਹੈਗਾ। ਤੇ ਦੇਖ ਲਓ ਵੀ ਮੈਨੂੰ ਬੱਚੇ ਲਿਆਂਦੇ ਨੂੰ ਘਰੇ ਅੱਜ ਹੋ ਗਿਆ ਚਲੋ ਚਾਰ ਪੰਜ ਦਿਨ, ਛੇ ਦਿਨ ਹੋ ਗਏ ਨਾ, ਵੀ ਕਿਸੇ ਦਾ ਨਹੀਂ ਫੋਨ ਆਇਆ ਹਨਾ, ਥੋੜ੍ਹਿਆਂ ਦਾ ਫੋਨ ਆਇਆ।
ਮੈਂ ਵੀ ਕਿਹਾ ਇਹ ਰੋਇਆ ਕਾਹਤੇ ਨਹੀਂ ਥੋੜ੍ਹੇ ਕੁ ਦਿਨਾਂ ਬਾਅਦ, ਤੇ ਰੋਂਦਾ ਹੁੰਦਾ ਆ ਵੀ ਮੈਨੂੰ ਰਿਸ਼ਤੇਦਾਰਾਂ ਨੂੰ ਕੋਈ ਦੇਖਣ ਨਹੀਂ ਆਇਆ, ਮੈਨੂੰ ਰਿਸ਼ਤੇਦਾਰਾਂ ਨੇ ਪੁੱਛਿਆ ਨਹੀਂ, ਭੈਣ ਚੋ ਫਲਾਣੇ ਨੇ ਇੱਦਾਂ ਕਰਤੀ, ਧਮਕਾਨੇ ਨੇ ਇੱਦਾਂ ਕਰਤੀ, ਹੈ ਨਾ। ਚਲੋ ਜੀ ਆ ਗਿਆ। ਤੇ ਨਾਲੇ ਤੂੰ ਕਹਿੰਦਾ ਆ ਵੀ ਪੈਸੇ ਨਾਲ ਹੀ ਸਾਰਾ ਕੁਛ ਹੀ ਅੱਜ ਕੱਲ੍ਹ ਪੈਸੇ ਦਾ ਹੀ ਸਾਰੇ ਆ। ਤੂੰ ਆਪ ਘਰ ਵਾਲੀ ਨੂੰ ਚਾਰ ਦਿਨ ਰੈਸਟ ਵੀ ਨਹੀਂ ਕਰਨ ਦਿੱਤੀ ਹੈ, ਜਵਾਕ ਜੰਮਿਆ ਹਜੇ ਉਹ ਕੱਚੀ ਆ ਤੇ ਤੂੰ ਉਹਨੂੰ ਚੱਕ ਕੇ ਟਿਕਟੋਕ 'ਤੇ ਬਿਠਾ ਤਾ। ਗੱਲਾਂ ਤੂੰ ਕਰਦਾ ਆ ਵੀ ਪੈਸੇ ਨਾਲ ਹੀ ਆ, ਸਾ- ਉਹ ਸਹੀ ਗੱਲ ਆ ਵੈਸੇ, ਹੈ ਤਾਂ ਸਾਰਾ ਕੁਛ ਪੈਸੇ ਨਾਲ ਹੀ ਆ, ਭਾਵੇਂ ਘਰ ਵਾਲਾ ਵੀ ਆ, ਹਨਾ।
ਬਾਈ ਸੰਗ ਨਾ ਯਾਰ, ਤੂੰ ਆ ਜਾ ਸਾਹਮਣੇ, ਮੇਰਾ ਭਰਾ ਯਾਰ, ਆ ਜਾ ਸਾਹਮਣੇ, ਆ ਜਾ ਮੇਰਾ ਮੇਰਾ ਭਰਾ। ਉਹ ਡਰ ਗਿਆ ਆਪਾਂ। ਉਹ ਬੱਲੇ ਬੱਲੇ ਬੱਲੇ।
ਲੱਗ ਗਈ। Thank you ਦੀਦੀ, welcome ਫਿਆਨਾ ਦੀਦੀ।
ਮੇਰੀ ਦੀਦੀ ਆ ਗਈ। ਉਹ ਬੱਲੇ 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 ਬੱਲੇ, ਉਹਨਾਂ ਦੀ ਫੋਲੋ ਨਹੀਂ ਕੀਤਾ।
ਹੁਣ ਦੱਸੋ, ਆਹ ਹੈਗੀ ਆ ਰਾਤ ਦੇ, ਯਾਨੀ ਕਿ ਇੱਧਰ ਵੱਜੇ ਸੀ ਨੌ ਚਾਲੀ ਤੇ ਇੰਡੀਆ ਦੇ ਵਿੱਚ ਉਦੋਂ ਦੋ ਵਜੇ ਸੀ ਰਾਤ ਦੇ, ਦੋ ਤੋਂ ਲੈ ਕੇ ਢਾਈ ਦੇ ਵਿੱਚ ਵਿੱਚ ਟਾਈਮ ਸੀਗਾ। ਇਹ ਉਸ ਟਾਈਮ ਦੀ ਵੀਡੀਓ ਆ। ਇਹ ਉਸ ਟਾਈਮ ਟਿਕਟੋਕ 'ਤੇ ਬੈਠੇ ਸੀ ਲਾਈਵ ਤੀਵੀਂ ਆਦਮੀ, ਹਨਾ।
ਤੇ ਦਾਨੀ ਲੋਕਾਂ ਤੋਂ ਗਿਫਟਿੰਗ ਮੰਗ ਰਹੇ ਸੀਗੇ, ਪੈਸੇ ਮੰਗ ਰਹੇ ਸੀ। ਤੇ ਹੁਣ ਦੱਸ ਤੂੰ, ਇਹ ਉਦਣ ਦੀ ਟਿਕਟੋਕ ਤੋਂ ਬਹਿੰਦੀ ਜਿੱਦਣ ਦੀ ਹਸਪੀਟਲ ਤੋਂ ਘਰੇ ਆਈ ਆ। ਮੈਨੂੰ ਲੱਗਦਾ ਇਹ ਹਸਪੀਟਲ 'ਚ ਵੀ ਬੈਠੀ ਹੋਣੀ ਆ, ਮੈਂ ਦੇਖਿਆ ਹੀ ਨਹੀਂ, ਹਨਾ। ਤੇ ਇਹ ਉਦਣ ਦੀ ਟਿਕਟੋਕ ਤੇ ਆ, ਤੇ ਆ ਕੇ ਤੂੰ ਲੋਕਾਂ ਨੂੰ ਗਿਆਨ ਦੇਣ ਲੱਗ ਜਾਂਦਾ, ਗਿਆਨ ਚੋਦ ਲੋਕਾਂ ਨੂੰ ਕਹਿਣ ਲੱਗ ਜਾਂਦਾ ਆ ਵੀ ਮੈਨੂੰ ਇੱਦਾਂ ਨਹੀਂ, ਇੱਦਾਂ ਫਲਾਨੇ ਰਿਸ਼ਤੇਦਾਰ ਨੇ ਮੈਨੂੰ ਇੱਦਾਂ ਕਹਿ ਤਾ, ਕਿਸੇ ਨੇ ਪੁੱਛਿਆ ਨਹੀਂ ਕਿਸੇ ਨੇ। ਹਾਂ ਹਾਂ ਯਾਰ, ਕੀ ਤੇਰੀਆਂ ਗੱਲਾਂ ਆ ਇਹ ਹੈ? ਸੋ ਗਾਇਜ਼, ਅੱਜ ਦੀ ਵੀਡੀਓ ਸੀ ਇੰਨੀ। ਜੇਕਰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ, ਤੇ ਸਤਿ ਸ੍ਰੀ ਅਕਾਲ, ਬਾਏ ਬਾਏ।